ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਕੀ ਨਾਮ ਹੈ?
ਗਗਨਦੀਪ ਸਿੰਘ।
ਬਾਬਾ ਜੀ, ਇਹ ਖੀਰੇ ਦਾ ਕੰਮ ਕਿੰਨਾ ਕੁ ਚਿਰ ਹੋ ਗਿਆ ਕਰਦੇ ਨੂੰ?
ਹੋ ਗਏ 10 ਕੁ ਦਿਨ।
ਇਹ ਨੌਜਵਾਨ ਸਾਡੇ ਵੀਰ ਬਾਬਾ ਜੀ ਖੀਰੇ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਕੜਾਕੇ ਦੀ ਧੁੱਪ ਵਿੱਚ ਟੈਂਪੂ 'ਚ ਦੁਕਾਨ ਬਣਾਈ ਹੈ। ਤੇ ਪੰਜਾਬੀ ਨੌਜਵਾਨਾਂ ਨੂੰ ਸੰਦੇਸ਼ ਕੁਝ ਦੇਣਾ ਚਾਹੋਗੇ ਬਾਬਾ ਜੀ ਵੀ ਇਹ ਮਿਹਨਤ ਕਰੋ?
ਹਾਂਜੀ, ਮਿਹਨਤ ਕਰੋ, ਆਪਣੀ ਰੋਟੀ ਕਮਾਈ ਕਰੋ ਇੱਥੇ ਹੀ। ਬਾਹਰ ਜਾਣ ਦਾ ਕੀ, 20-20 ਲੱਖ ਲਾਓ। ਇੱਥੇ ਰੁਪਈਆ ਸਾਡੀ ਰੋਜ਼ ਦੀ ਕੋਈ 10,000 ਰੁਪਈਆ ਬਣ ਜਾਂਦਾ ਰੋਜ਼ ਦਾ। ਐਵੇਂ ਲੋਕੀ 10-10 ਲੱਖ ਰੁਪਈਆ ਲਾ ਕੇ, 20-20 ਲੱਖ ਰੁਪਈਆ ਲਾ ਕੇ ਜਾਂਦੇ ਨੇ।
ਕੀ ਰੇਟ ਆ ਬਾਬਾ ਜੀ ਖੀਰਾ?
ਖੀਰਾ ਹੈਗਾ ਜੇ 30 ਦਾ 2 ਕਿਲੋ, ਕਿਲੋ 20 ਦਾ।
ਤੀਹਾਂ ਦਾ 2 ਕਿਲੋ
ਤੇ ਕਿਲੋ 20 ਦਾ।
ਕਿਲੋ 20 ਦਾ। 2 ਕਿਲੋ ਤੀਹਾਂ ਦਾ ਤੇ ਕਿਲੋ 20 ਦਾ ਬਾਬਾ ਜੀ ਦੇ ਰਹੇ ਹੈ ਤੇ ਨੌਜਵਾਨਾਂ ਨੂੰ ਸੰਦੇਸ਼ ਜਾ ਰਿਹਾ ਹੈ।
ਅਸੀਂ 10-10 ਕੁਇੰਟਲ ਰੋਜ਼ ਦਾ ਖੀਰਾ ਵੇਚ ਦਿੰਦੇ ਆ।
ਕਿੰਨੇ ਸਾਲ ਹੋ ਗਏ ਬਾਈ?
ਹਾਂਜੀ?
ਕਿੰਨੇ ਸਾਲ ਹੋ ਗਏ ਆ?
ਸਾਨੂੰ ਹਜੇ 10 ਦਿਨ ਹੋ ਗਏ ਜੇ ਸ਼ੁਰੂ ਕੰਮ ਕੀਤਾ ਜੀ।
ਬਾਬਾ ਜੀ ਨੇ ਕੰਮ ਸ਼ੁਰੂ।